ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਐਫ ਆਈ ਆਰ ਤਾਂ ਦਰਜ ਹੋ ਚੁੱਕੀ ਹੈ, ਪਰ ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਮੁੱਦੇ ਜਿਹੜੇ ਨਾਲ ਵਿਚਾਰਨੇ ਜ਼ਰੂਰੀ ਹੈ। ਤਿੰਨ ਸੌ ਅਠਾਈ ਸਰੂਪ ਵੀ ਵਿਚਾਰਾਂਗੇ ਔਰ ਨਾਲ ਦੀ ਨਾਲ sgpc ਦੇ ਕੁਝ ਇਹੋ ਜਿਹੇ ਪ੍ਰਕਾਸ਼ਨ ਜਿਨ੍ਹਾਂ ਨੇ ਸਿੱਖ ਪੰਥ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਕਰਤੇ ਜਾਂ ਸਿੱਖ ਪੰਥ ਦੀ ਇਸ ਸੰਸਥਾ ਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਕਰਤੇ। ਜਾਣਕਾਰੀ ਹਾਸਲ ਕਰਨ ਦੇ ਵਾਸਤੇ ਅੱਜ ਮੌਜੂਦ ਹਾਂ ਸਰਦਾਰ ਬਲਦੇਵ ਸਿੰਘ ਸਰਸਾ ਹੋਣਾ ਦੇ ਨਾਲ। ਸਰਸਾ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡੇ ਚੈਨਲ ਦਾ, ਤੁਹਾਡੇ ਸਰੋਤਿਆਂ ਦਾ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਸਰਸਾ ਸਾਹਿਬ, ਪਹਿਲਾਂ ਤਾਂ ਜਿਹੜਾ ਇਹ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਐਫ ਆਈ ਆਰ ਦਰਜ ਹੋਈ ਹੈ, ਇਹ ਕਾਫੀ ਪੁਰਾਣਾ ਮੁੱਦਾ ਆ ਔਰ ਹੁਣ ਤੱਕ ਲਿੰਗਰ ਔਨ ਹੋ ਰਿਹਾ ਸੀਗਾ। ਵੱਡੀ ਗੱਲ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਜਦੋਂ ਅਕਾਲੀ ਦਲ ਦੇ ਉਮੀਦਵਾਰ ਲੀਡਰਾਂ ਨਾਲ ਗੱਲਬਾਤ ਕੀਤੀ ਜਾਂਦੀ ਸੀ, ਉਹ ਇੱਥੋਂ ਤੱਕ ਕਹਿੰਦੇ ਸੀ ਕਿ ਇਹ ਮਾਮਲਾ ਸੋਲਵ ਹੋ ਚੁੱਕਿਆ, ਪਰ ਹੁਣ ਜਾ ਕੇ ਐਫ ਆਈ ਆਰ ਹੋਈ ਹੈ। ਕੀ ਕੀ ਹਾਲਾਤ ਨੇ?
ਦੇਖੋ, ਮੇਰੀ ਇੱਕ ਬੇਨਤੀ ਹੈ ਜਿਹੜਾ ਇਹ ਕਹਿੰਦੇ ਨੇ ਇਹ ਤਾਂ ਕੁਝ ਵੀ ਕਰ ਦੇਣ ਤੇ ਇਹ ਆਪਸ ਵਿੱਚ ਬੈਠ ਕੇ ਜਿਹੜਾ ਉਹਦਾ ਫੈਸਲਾ ਕਰ ਲੈਣ, ਅੰਦਰ ਵੜ ਕੇ ਕੜਾਹ ਪ੍ਰਸ਼ਾਦ ਦੀ ਦੇਗ ਦੇ ਇਹਨਾਂ ਨੂੰ ਸਜ਼ਾ ਲਾ ਦਿਓ, ਇੱਥੋਂ ਜਾ ਕੇ ਤੇ ਉੱਥੇ ਚੜਾ ਦੇ ਤੇ ਖਤਮ।
ਜੀ,
ਜੇ ਆਪਾਂ ਗੱਲ ਕਰੀਏ ਤਾਂ ਬਹੁਤ ਲੰਬੀ ਹੋ ਜਾਏਗੀ, ਲੇਕਿਨ ਮੈਂ ਇੱਕੋ ਹੀ ਮਿਸਾਲ ਦਵਾਂਗਾ। ਸਰਦਾਰ ਜੋਗਿੰਦਰ ਸਿੰਘ ਐਡੀਟਰ ਸੀ ਸਪੋਕਸਮੈਨ ਉਹਨਾਂ ਨੇ ਇੱਕ ਆਰਟੀਕਲ ਲਿਖਿਆ ਔਰ ਜਦੋਂ ਆਰਟੀਕਲ ਲਿਖਿਆ ਉਹਦੇ ਵਿੱਚ ਆਰਟੀਕਲ 'ਚ ਸ਼ਬਦ ਜਿਹੜੇ ਸਨ ਉਹ ਸਿੱਖ ਧਰਮ ਦੇ ਕੁਝ ਉਲਟ ਸਨ।
ਜੀ,
ਅਗਲੇ ਦਿਨ ਜਦੋਂ ਇਤਰਾਜ਼ ਹੋਇਆ ਤੇ ਉਹਨੇ ਉਸੇ ਦਿਨ ਹੀ ਲਿਖਤੀ ਮਾਫੀ ਮੰਗੀ ਤੇ ਆਰਟੀਕਲ ਵਾਪਸ ਲਿਆ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਔਰ ਅਕਾਲ ਤਖਤ ਦਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਬਾਬਾ ਹਰਨਾਮ ਸਿੰਘ ਧੁੰਮਾ ਤੇ ਅਵਤਾਰ ਸਿੰਘ ਮੱਕੜ ਤੇ ਹੋਰ ਵੀ ਕਈ ਸੰਤ ਮਹਾਂਪੁਰਸ਼ਾਂ ਜਿਨ੍ਹਾਂ ਨੇ ਬਾਦਲ ਨੂੰ ਮਿਲ ਕੇ ਤੇ ਇਹ ਗੱਲ ਕਹੀ ਕਿ ਇਹ ਜਿਹੜਾ ਮਾਫੀ ਯੋਗ ਕੰਮ ਨਹੀਂ ਕੀਤਾ ਜੋਗਿੰਦਰ ਸਿੰਘ ਨੇ ਤੇ ਇਹਦੇ ਖਿਲਾਫ ਪਰਚਾ ਦਰਜ ਹੋਇਆ। ਔਰ ਉਸ ਟਾਈਮ ਤੇ ਪ੍ਰਕਾਸ਼ ਸਿੰਘ ਬਾਦਲ ਨੇ ਮੱਤੇਵਾਲ ਨੂੰ ਕਹਿ ਕੇ ਵਕੀਲਾਂ ਦਾ ਓਪੀਨੀਅਨ ਬਣਾਇਆ ਔਰ ਉਸ ਵਕੀਲਾਂ ਦੇ ਨੇ ਇੱਕ ਓਪੀਨੀਅਨ ਦਿੱਤਾ, ਵਕੀਲਾਂ ਦੀ ਟੀਮ ਬਣੀ, ਉਹਨਾਂ ਓਪੀਨੀਅਨ ਦਿੱਤਾ ਕਿ ਇਹ ਜੋਗਿੰਦਰ ਸਿੰਘ ਦੇ ਖਿਲਾਫ ਪਰਚਾ ਦਰਜ ਕੀਤਾ, ਤੁਹਾਨੂੰ ਸਭ ਨੂੰ ਪਤਾ। ਲੇਕਿਨ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਉਹ ਗਾਇਬ ਹੋ ਜਾਣ, ਆਪ ਪੜਤਾਲ ਕਰਾਵੇ ਤੇ ਉਹ ਦੋਸ਼ੀਆਂ ਨੂੰ ਆਪ ਸਾਹਮਣੇ ਲਿਆਵੇ ਤੇ ਫਿਰ ਉਹਨਾਂ ਨੂੰ ਕੋਈ ਸਜ਼ਾਵਾਂ ਨਾ ਦੇਵੇ, ਇਹਦੇ ਪਿੱਛੇ ਕਾਰਨ ਕੀ ਹੈ? ਬਹੁਤ ਵੱਡਾ ਕਾਰਨ ਉਹ ਇਹ ਹੈ ਕਿ ਜਿਸ ਤਰ੍ਹਾਂ ਆਹ ਜਿਹੜੀ ਕਿਤਾਬਾਂ ਨੇ ਜਿਹੜੀਆਂ ਤੁਹਾਡੇ ਮੈਂ ਲਿਆਂਦੀਆਂ ਨੇ, ਸਿੱਖ ਇਤਿਹਾਸ ਹਿੰਦੀ, ਗੁਰਬਿਲਾਸ ਪਾਤਸ਼ਾਹੀ ਛੇਵੀਂ, ਗੁਰਮਤਿ ਪ੍ਰਕਾਸ਼ ਮੈਗਜ਼ੀਨ, ਇਹ ਆਸਤੇ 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 ਲੰਬੇ ਸਮੇਂ ਤੋਂ ਆਰ ਐਸ ਐਸ ਇਹਨਾਂ ਤੋਂ ਕੰਮ ਕਰਵਾ ਰਹੀ ਸੀ ਤੇ ਇਹ ਕਰ ਰਹੇ ਸਨ। ਤੇ ਇਹਨਾਂ ਨੇ ਚੱਲਦਿਆਂ ਚੱਲਦਿਆਂ ਵਿੱਚੇ ਹੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਸੀ ਉਹ ਵੀ ਦੋਸ਼ੀਆਂ ਜਿਹੜੇ ਸਿੱਖ ਵਿਰੋਧੀ ਲੌਬੀ ਸੀ ਦੁਸ਼ਮਣ ਜਮਾਤ ਨੂੰ ਦਿੱਤੇ ਗਏ ਵੀ ਉਹਦੀ ਦੁਰਵਰਤੋਂ ਕਰ ਲੈਣ।
ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਇਹ ਬਾਦਲਾਂ ਦੇ ਇੱਕ ਤਲੇ ਚੱਟ ਬਣ ਗਿਆ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਗੱਲ ਕਹਿੰਦਾ ਹੈ ਕਿ ਪੰਜਾਬ ਸਰਕਾਰ ਨੇ ਗਲਤ ਕੀਤਾ। ਮੈਂ ਕਹਿੰਦਾ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ, ਜਿਹੜੀਆਂ ਕੱਲ ਦੋਵੇਂ ਐਫ ਆਈ ਆਰਾਂ ਕੀਤੀਆਂ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਵਿੱਚ ਔਰ ਸਿੱਖ ਇਤਿਹਾਸ ਹਿੰਦੀ ਦੇ ਸੰਬੰਧ ਵਿੱਚ। ਉਹ ਭਾਈ ਬਲ ਇੱਕ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਕੀਤੀ ਗਈ ਤਿੰਨ ਸੌ ਅਠਾਈ ਵਾਲੀ, ਤੇ ਦੂਜੀ ਜਿਹੜੀ ਸਿੱਖ ਇਤਿਹਾਸ ਹਿੰਦੀ ਆ, ਉਹ ਬਲਦੇਵ ਸਿੰਘ ਸਰਸਾ ਵੱਲੋਂ ਕੀਤੀ ਗਈ। ਔਰ ਮੈਂ ਇਹਦਾ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਤੇ ਤੁਹਾਡੇ ਚੈਨਲ ਦੇ ਰਾਹੀਂ ਮੈਂ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਚੈਲੰਜ ਕਰਦਾ ਕਿ ਪ੍ਰਧਾਨ ਸਾਹਿਬ, ਤੁਸੀਂ ਕਹਿੰਦੇ ਜੀ ਕਿ ਇਹ ਜਿਹੜਾ ਪੰਜਾਬ ਸਰਕਾਰ ਆ, ਇਹ ਸਿੱਖ ਧਰਮ ਦੇ ਮਸਲਿਆਂ 'ਚ ਦਖਲ ਦੇ ਰਹੀ ਆ, ਗਲਤ ਕਰ ਰਹੀ ਆ, ਅਸੀਂ ਡਰਨ ਵਾਲੇ ਨਹੀਂ, ਪਰ ਇਹ ਦੱਸ ਦਿਓ ਵੀ ਆ ਜਿਹੜੀਆਂ ਕਿਤਾਬਾਂ ਨੇ ਸਿੱਖ ਇਤਿਹਾਸ ਹਿੰਦੀ ਹੈ ਜਾਂ ਇਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਾਂ ਜਿਹੜੀ ਗੁਰਬਿਲਾਸ ਪਾਤਸ਼ਾਹੀ ਛੇਵੀਂ, ਗੁਰਮਤਿ ਪ੍ਰਕਾਸ਼ ਮੈਗਜ਼ੀਨ, ਇਹ ਜਿਹੜੇ ਕੰਮ ਨੇ, ਇਹ ਕੰਮ ਤੁਸੀਂ ਇਹ ਤੁਹਾਡੇ ਕਰਨ ਵਾਲੇ ਸਨ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਸਾਹਿਬਾਂ ਨੂੰ ਅਪਸ਼ਬਦ ਲਿਖ ਕੇ ਤੇ ਕਿਤਾਬ ਪਬਲਿਸ਼ ਕਰੇ ਤੇ ਫਿਰ ਉਹਨਾਂ ਨੂੰ ਸਾਹਮਣੇ ਲਿਆਉਣ ਵਾਲਿਆਂ ਦੇ ਖਿਲਾਫ ਅਕਾਲ ਤਖਤ ਦੇ ਜਥੇਦਾਰ ਨੂੰ ਜਨਰਲ ਅਜਲਾਸ ਜਿਹੜਾ ਉਹ ਮੀਟਿੰਗ ਕਰਕੇ ਤੇ ਕਹੇ ਵੀ ਇਹਨਾਂ ਦੇ ਖਿਲਾਫ ਜਿਹੜੇ ਮੁੱਦੇ ਉਠਾਉਂਦੇ ਨੇ, ਇਹਨਾਂ ਦੇ ਖਿਲਾਫ ਜਿਹੜਾ ਉਹ ਅਕਾਲ ਤਖਤ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੋ ਮੇਰਾ ਉਹਨਾਂ ਨੂੰ ਚੈਲੰਜ ਆ ਵੀ ਮੈਂ ਤੁਹਾਨੂੰ ਚੰਦੂ, ਮਸੰਦ, ਮੱਸੇ ਰੰਗੜ ਤੇ ਮਹੰਤ ਨਰਾਇਣ ਤੋਂ ਵੱਧ ਦੋਸ਼ੀ ਮੰਨਦਾ। ਜੇ ਤੁਹਾਡੇ 'ਚ ਹਿੰਮਤ ਹੈ, ਆਓ, ਜਿੱਥੇ ਆਖੋਗੇ ਮੈਂ ਉੱਥੇ ਆਉਂਗਾ। ਚੈਨਲ ਹੋਣ, ਕਿਸੇ ਵੀ ਚੈਨਲ ਦੇ ਉੱਤੇ ਡਿਬੇਟ ਕਰ ਲਓ। ਸਵਾਲ ਤੁਸੀਂ ਕਰਿਓ ਧਾਮੀ ਸਾਹਿਬ, ਜਵਾਬ ਮੈਂ ਦਊਂ। ਜਾਂ ਤੁਸੀਂ ਚੀਮੇ ਨੂੰ ਲੈ ਆਓ, ਬੜਾ ਤੁਹਾਡਾ ਬੜਾ ਬੁਲਾਰਾ, ਬੜਾ ਸਪੋਕਸਮੈਨ, ਬੜਾ ਸਿਪਾਹ ਸਲਾਰ ਹੈ ਸੁਖਬੀਰ ਦਾ, ਉਹਨੂੰ ਲੈ ਆਓ ਜਾਂ ਹੋਰ ਜਿਹਨੂੰ ਮਰਜ਼ੀ ਲੈ ਆਓ। ਸਵਾਲ ਤੁਸੀਂ ਕਰਿਓ, ਜਵਾਬ ਮੈਂ ਦਊਂ। ਸਵਾਲ ਮੈਂ ਕਰੂੰਗਾ, ਜਵਾਬ ਤੁਸੀਂ ਦਿਓ। ਫੈਸਲਾ ਸਿੱਖ ਕੌਮ ਕਰੇ ਕਿ ਕੌਣ ਦੋਸ਼ੀ ਹੈ। ਜਿਹੜੀ ਪੰਜਾਬ ਸਰਕਾਰ ਮੌਜੂਦਾ, ਜਿਨ੍ਹਾਂ ਨੇ ਆ, ਮੈਂ ਬਾਕੀ ਮਸਲਿਆਂ 'ਚ ਨਹੀਂ ਗੱਲ ਕਰਾਂਗਾ, ਮੈਂ ਉਹਨਾਂ ਨੂੰ ਕੋਈ ਇਹ ਨਹੀਂ ਦੇ ਰਿਹਾ, ਲੇਕਿਨ ਆਹ ਜਿਹੜੇ ਕੇਸ ਨੇ, ਕੀ ਇਹਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਆ ਕਿ ਜਾਂ ਤੁਹਾਡੀ ਨੀਚਤਾ ਜਿਹੜੀ ਤੁਸੀਂ ਵੱਖਕਾਰ ਵਿਖਾਈ, ਉਹਦਾ ਰਿਜ਼ਲਟ ਹੈ ਕਿ ਇਸ ਸਰਕਾਰ ਨੇ ਐਫ ਆਈ ਆਰ ਕਰੀ?
ਅੱਛਾ ਸਰਸਾ ਸਾਹਿਬ, ਮੈਂ ਇਹਨਾਂ ਪ੍ਰਕਾਸ਼ਨਾਂ ਬਾਰੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਜਿਹੜੇ ਪ੍ਰਕਾਸ਼ਨਾਂ ਬਾਰੇ ਤੁਸੀਂ ਆਵਾਜ਼ ਚੁੱਕਦੇ ਹੋ। ਭਾਵੇਂ ਕਿ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਤੁਸੀਂ ਨਹੀਂ ਬੋਲਣਾ ਚਾਹੁੰਦੇ ਮੀਡੀਆ ਦੇ ਉੱਤੇ ਕੰਟੈਂਟ ਕੀ ਲਿਖਿਆ ਗਿਆ ਉਹਨਾਂ ਕਿਤਾਬਾਂ ਦੇ ਵਿੱਚ, ਮੈਂ ਤੁਹਾਡੇ ਜਜ਼ਬਾਤ ਸਮਝਦਾ, ਪਰ ਆਪਾਂ ਲੋਕਾਂ ਦੀ ਨੌਲੇਜ ਵਾਸਤੇ ਜ਼ਰੂਰ ਇੱਕ ਵਾਰੀ ਦੱਸੀਏ ਕਿ ਉਹ 'ਚ ਕਿਸ ਕਿਸਮ ਦਾ ਕੰਟੈਂਟ ਹੈਗਾ ਜੀ।
ਇੱਕ ਤੇ ਇਹ, ਚਲੋ ਮੈਂ ਤੁਹਾਡੇ ਕਹੇ ਤੇ ਬੋਲ ਦਿੰਦਾ, ਪਰ ਮੈਨੂੰ ਯਾਰ ਸ਼ਰਮ ਬੜੀ।
ਮੈਂ ਸਮਝਦਾ।
ਮੈਂ ਜਦੋਂ ਵਾਰ-ਵਾਰ ਉਹ ਅਪਸ਼ਬਦ ਬੋਲਦਾ ਨਾ, ਤੇ ਮੈਨੂੰ ਖੁਦ ਨੂੰ ਸ਼ਰਮ ਆਉਂਦੀ ਹੈ। ਇੱਕ ਤਾਂ ਮੇਰੀ ਜੇ ਡਿਟੇਲ 'ਚ ਵੇਖਣੀ ਹੋਵੇ ਤੇ ਸੋਲਾਂ ਮਾਰਚ ਦੋ ਹਜ਼ਾਰ ਤੇਰਾਂ day and night T V channel ਤੇ ਲਾਈਵ ਪ੍ਰੋਗਰਾਮ ਹੈ। ਜਦੋਂ ਤੁਸੀਂ ਬਲਦੇਵ ਸਿੰਘ ਸਿਰਸਾ ਦਾ ਪੇਜ ਖੋਲੋਗੇ ਤੇ ਸੋਲਾਂ ਮਾਰਚ ਦੋ ਹਜ਼ਾਰ ਤੇਰਾਂ ਡੇ ਨਾਈਟ ਤੇ ਵੇਖੋ। ਫਿਰ ਵੀ ਤੁਸੀਂ ਮੈਨੂੰ ਮਜਬੂਰ ਕੀਤਾ ਹੈ ਕਿ ਕੁਝ ਅੰਦਰੋਂ ਉਹ 'ਚ ਜਿਹੜੀ ਹਿੰਦੀ ਬੁੱਕ ਹੈ, ਉਹ 'ਚ ਲਿਖਿਆ ਨਾਨਕ ਕਾ ਗੁਰੂ ਇੱਕ ਮੁਸਲਮਾਨ।
नानक मुगलों को भारत में लाया था, नानक ने हिंदू धर्म ही अपनाया था। नानक मर गया, अंगद आ गया, अर्जन ने आत्महत्या करी थी। अर्जन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था, सोते समय मौत के भय से साठ बंदूकधारी पहरे पर खड़े रखता था। हर राय के दो बेटे थे। जब हर राय मरा उस वक्त बड़े बेटे राम राय की उम्र पंद्रह वर्ष और छोटे की हर कृष्ण की उम्र छह वर्ष थी, लेकिन बड़े बेटे को गद्दी नहीं दी गई क्योंकि वो नौकरानी के पेटों था। तेग बहादुर हांसी के पास जंगलों में लुक छुप के रहता था, चोरों, डकैतों, सरकार के बागियों को पनाह देता था। जब सरकार को पता चला, पकड़ के ले गए, कत्ल कर दिया। गोविंद ने पुत्रों के वियोग में आत्महत्या करी थी। ਇਹ ਕੁਝ ਇਸ ਕਿਤਾਬ ਦੇ ਵਿੱਚ ਲਿਖਿਆ। ਇਹ ਤੋਂ ਬਹੁਤ ਕੁਝ ਹੈ, ਇਹ ਟੂਕ ਮਾਤਰ ਹੈ।
ਔਰ ਇਹ sgpc ਦੇ ਨਾਂ ਹੇਠ ਛਪੀ ਹੈ ਕਿਤਾਬ, ਪਬਲੀਕੇਸ਼ਨ।
ਸੱਤ ਨਾ ਹੇਠ ਨਹੀਂ, ਮੇਰੀ ਗੱਲ ਸੁਣੋ ਯਾਰ, ਮਤਾ ਪਾ ਕੇ, ਮਤਾ ਨੰਬਰ ਪੰਜ ਸੌ ਅਠਵੰਜਾ, ਮਿਤੀ ਸੱਤ ਦਸ ਉੱਨੀ ਸੌ ਸਤਾਨਵੇਂ, ਡਾਨ ਪ੍ਰੈਸ ਤੋਂ ਛਪੀ ਆ ਔਰ ਡਾਨ ਪ੍ਰੈਸ ਨੂੰ ਗੁਰੂ ਕੀ ਗੋਲਚ ਤੋਂ ਸਤਾਹਠ ਹਜ਼ਾਰ ਸੱਤ ਸੌ ਸੱਠ ਰੁਪਏ ਜਿਹੜੇ ਨੇ ਉਹ ਬਿੱਲ ਪੇ ਕੀਤੇ।
ਹੂੰ ਅੱਛਾ ਅੱਛਾ,
ਹਾਂ, ਸਾਰੇ ਸਬੂਤ ਨੇ ਮੇਰੇ ਕੋਲ, ਤੁਹਾਨੂੰ ਵਿਖਾਏ।
ਬਿਲਕੁਲ ਬਿਲਕੁਲ। ਔਰ ਇਹ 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 ਗੱਲਾਂ ਜਿਹੜੀਆਂ ਤੁਸੀਂ ਹੁਣ ਮੀਡੀਆ 'ਚ ਰੱਖ ਰਹੇ ਹੋ, ਹੁਣ ਤੱਕ ਰੱਖਦੇ ਆਏ ਹੋ, ਇਹ ਜਦੋਂ ਤੁਸੀਂ sgpc ਦੇ ਨੁਮਾਇੰਦਿਆਂ ਅੱਗੇ ਰੱਖਦੇ ਹੋ ਜਾਂ ਰੱਖੀਆਂ ਆ ਅੱਜ ਤੱਕ, ਕਿਸ ਤਰ੍ਹਾਂ ਦੇ ਅੱਗੇ ਰਿਸਪੌਂਸ ਆਇਆ?
ਧਾਮੀ ਨੇ, ਮੇਰੇ ਕੋਲ ਵੀਡੀਓ ਨੇ, ਧਾਮੀ ਨੇ ਇਹ ਗੱਲ ਕਹੀ ਕਿ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਨੂੰ ਬੁਲਾ ਕੇ, ਮੇਰੇ ਨਾਲ ਪੂਰੀ ਟੀਮ ਹੈ, ਬੁਲਾ ਕੇ ਤੇ ਕਿਹਾ ਵੀ ਇੱਥੇ ਜਿਹੜੀ ਕਾਰਵਾਈ ਜਿਹੜੀ ਹੈ ਕਰੋ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ। ਉਦੋਂ ਬਾਅਦ ਮੈਂ ਕਿੰਨੀ ਵਾਰ ਮਿਲ ਚੁੱਕਾ, ਇਹ ਧਾਮੀ ਦੱਸੇ ਮੈਨੂੰ ਵੀ ਮੈਨੂੰ ਮਿਲਿਆ ਕਿ ਨਹੀਂ ਮਿਲਿਆ। ਤੂੰ ਕਹਿੰਦਾ ਵੀ ਇਹ ਸੋਲਵ ਹੋ ਗਿਆ, ਤੇ ਫਿਰ ਮੇਰੇ ਵਾਰ-ਵਾਰ ਮਰਨ ਮਿਲਣ ਦੇ ਉੱਤੇ ਇਹ ਮੈਨੂੰ ਕਿਉਂ ਵਾਅਦਾ ਕਰਦਾ ਰਿਹਾ ਧਾਮੀ ਸਾਹਿਬ?
ਜੀ ਜੀ।
ਜਥੇਦਾਰ ਅਕਾਲ ਤਖਤ ਉਹਨਾਂ ਨੂੰ ਵੀ ਮਿਲਦਾ ਰਿਹਾ ਸਮੇਂ ਸਮੇਂ। ਮੈਂ ਸਾਰਿਆਂ ਨੂੰ, ਜਿੰਨੇ ਅਕਾਲ ਦੋ ਹਜ਼ਾਰ ਸੱਤ ਤੋਂ ਬਾਅਦ ਜਿੰਨੇ ਪ੍ਰਧਾਨ ਆਏ, ਜਿੰਨੇ ਜਥੇਦਾਰ ਅਕਾਲ ਤਖਤ ਆਏ, ਸਾਰਿਆਂ ਨੂੰ ਮਿਲਿਆ, ਪਰ ਕਿਸੇ ਨੇ ਕੋਈ ਗੱਲ ਨਹੀਂ।